ਸਾਰੇ ਕਿਸਾਨ ਵੀਰਾਂ ਨੂੰ ਸਪੋਰਟ। ਭਾਜੀ ਜਾਣ ਲੱਗੇ ਨੇ, ਪਿੰਡ ਲੁਧਿਆਣੇ ਤੋਂ ਆਏ ਸੀਗੇ। ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ SK Diesels Patiala ਵੱਲੋਂ। ਤੇ ਅੱਜ ਸਾਡੇ ਕੋਲ ਇੱਕ ਇਹ ਟਰੈਕਟਰ ਆਇਆ ਹੈ ਆਪਣਾ ਪਿੰਡ ਛਪਾਰ, ਜੋ ਕਿ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਆ। ਇਸ ਟਰੈਕਟਰ ਦੀ ਵੀਡੀਓ ਪਾਉਣ ਦਾ ਮੋਟੋ ਇਹ ਹੈ ਜੀ, ਇਹ ਟਰੈਕਟਰ ਸਾਡੇ ਕੋਲੋਂ ਤੁਸੀਂ ਲਗਾ ਲਓ ਕਿੰਨੇ ਕਿਲੋਮੀਟਰ ਹੋਊਗਾ ਵੱਡੇ ਬਾਈ? ਇਹ ਸੌ ਕਿਲੋਮੀਟਰ ਤੋਂ ਆਇਆ ਇਹ, ਔਰ ਅੱਠ ਸਾਲ ਜਾਂ ਨੌ ਸਾਲ ਪਹਿਲਾਂ ਆਪਾਂ ਨੇ ਪੰਪ ਕਰਿਆ ਸੀ ਇਹਦਾ, ਤੇ ਅੱਜ ਨੌ ਸਾਲ ਬਾਅਦ ਇਹ ਪੰਪ ਫੇਰ ਡਾਊਨ ਹੋ ਗਿਆ। ਜਿਹੜੀ ਇਹਦੀਆਂ ਪ੍ਰੋਬਲਮ ਸੀਗੀਆਂ ਉਹ ਸਾਰੀਆਂ ਮਤਲਬ ਤੁਸੀਂ ਲਗਾ ਲਓ ਵੀ ਅੱਜ ਦੂਰ ਕਰਾਂਗੇ ਆਪਾਂ ਇਹਦੀਆਂ। ਭਾਜੀ, ਤੁਸੀਂ ਕਿਹੜੇ ਸੰਨ 'ਚ ਇਹ ਪਹਿਲਾਂ ਪੰਪ ਕਰਾਇਆ ਸੀਗਾ?
ਇਹ ਆਪਾਂ ਕਰਵਾਇਆ ਘੱਟੋ ਘੱਟ ਸਤਾਰਾਂ ਸਤੂਰਾਂ 'ਚ ਕਰਵਾਇਆ ਹੋਊ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ ਇਹ ਪੰਪ ਆਪਣਾ ਹੋਇਆ ਹੋਇਆ ਸੀਗਾ, ਤੇ ਹੁਣ ਦੋ ਹਜ਼ਾਰ ਪੱਚੀ 'ਚ ਇਹ ਦੁਬਾਰਾ ਅੱਜ ਕਰਾਂਗੇ। ਤੇ ਭਾਜੀ ਹੋਣੀ ਅੱਜ ਇਹ ਟਰੈਕਟਰ ਤਾਂ ਲੈ ਕੇ ਆਏ ਨੇ ਕਿਉਂਕਿ ਜਦ ਤੁਸੀਂ ਪਹਿਲਾਂ ਪੰਪ ਕਰਾ ਕੇ ਗਏ ਸੀ, ਕੀ ਪਰਫਾਰਮੈਂਸ ਸੀ ਭਾਜੀ ਟਰੈਕਟਰ ਦੀ?
ਟਰੈਕਟਰ ਬਹੁਤ ਵਧੀਆ ਚੱਲਦਾ ਸੀਗਾ ਅਤੇ ਹੁਣ ਯਾਨੀ ਥੋੜ੍ਹਾ ਜਿਹਾ ਛੇ ਕੁ ਮਹੀਨਿਆਂ ਦਾ ਯਾਨੀ ਕਿ ਦਬਣ ਦਬਣ ਜਿਹੇ ਲੱਗ ਗਏ ਅਤੇ ਬਾਕੀ ਗੂੰਗਾ ਜਿਹਾ ਹੋਣ ਲੱਗ ਗਿਆ ਟਰੈਕਟਰ। ਉਹਦੇ ਕਰਕੇ ਸਾਨੂੰ ਸਾਨੂੰ ਅਜੇ ਲੱਗ ਰਿਹਾ ਕਿ ਉੱਥੇ ਦੁਬਾਰਾ ਕਰਵਾਈਏ, ਇੱਥੋਂ ਲੈ ਕੇ ਆਏ ਸੀ।
ਓਕੇ। ਭਾਜੀ ਨੇ ਟਰੈਕਟਰ ਦੀ ਸਾਂਭ ਬਹੁਤ ਰੱਖੀ ਹੋਈ ਹੈ, ਮਤਲਬ ਲੱਗਦਾ ਨਹੀਂ ਹੈਗਾ ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ, ਐਂ ਲੱਗਦਾ ਵੀ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ ਮਾਡਲ ਟਰੈਕਟਰ ਹੋਊਗਾ। ਹਰ ਪਾਸੋਂ ਵੀ ਨਟ ਬੋਲਟਾਂ ਤੋਂ ਕੰਨੀ ਸਫਾਈ ਬਹੁਤ ਰੱਖੀ ਹੋਈ ਆ। ਬਾਕੀ ਹੁਣ ਅਸੀਂ ਇਹਨੂੰ ਖੋਲ ਖੋਲ੍ਹਣ ਲੱਗੇ ਹਾਂ, ਖੋਲ੍ਹ ਕੇ ਸਾਰੀ ਪ੍ਰੋਬਲਮਸ ਦੇਖ ਕੇ ਇਹਨੂੰ ਰੈਕਟੀਫਾਈ ਕਰਕੇ ਫਿਰ ਫਿੱਟ ਕਰਕੇ ਤੁਹਾਨੂੰ ਆਵਾਜ਼ ਸੁਣਾਵਾਂਗੇ। ਅਸੀਂ ਬਣਾ ਆਵਾਜ਼ ਬਣਾਉਣੀ ਭੁੱਲ ਗਏ ਕਿਉਂਕਿ ਭਿੰਦੇ ਬਾਈ ਨੇ ਪਹਿਲਾਂ ਖੋਲ੍ਹਤਾ ਸੀਗਾ, ਇਹ ਤੁਹਾਨੂੰ ਸੁਣਾਉਂਦੇ ਵੀ। ਠੀਕ ਹੈ ਜੀ। ਹਾਲੈਂਡ ਦਾ ਪੰਪ ਆਇਆ ਹੈਗਾ। ਇਸ ਟਰੈਕਟਰ ਨੂੰ ਪ੍ਰੋਬਲਮ ਕੀ ਸੀ? ਇਹ ਖਿਚਾਈ ਦੇ ਵਿੱਚ ਪ੍ਰੋਬਲਮ ਕਰ ਰਿਹਾ ਸੀਗਾ ਤੇ ਧੂੰਆਂ ਵੀ ਮਾਰ ਰਿਹਾ ਸੀ। ਬੰਦੇ ਨੇ ਸਾਂਭ ਨਾਲ ਬਹੁਤ ਚਲਾਇਆ ਹੋਇਆ ਟਰੈਕਟਰ ਐਨ ਬਿਲਕੁਲ, ਤੇ ਪਹਿਲੀ ਵਾਰ ਪੰਪ ਖੁੱਲਿਆ ਜੀ ਇਹ ਪੰਪ। ਇਹਦਾ ਇੰਜਨ ਵੀ ਹੋ ਰਿਹਾ ਹੈਗਾ ਤੇ ਫੋਰਮੈਨ ਆਪਣਾ ਹੈਗਾ ਗੋਨਿਆਣੇ ਮੰਡੀ ਤੋਂ। ਤੇ ਇੱਕ ਆ ਤੁਹਾਨੂੰ ਪੰਪ ਦਿਖਾਉਣੇ ਆ, ਦੇਖੋ ਇਹਦੇ ਵਿੱਚ ਜੌਂਡੀਅਰ ਦਾ ਹੈ ਜੀ ਇਹ, ਰੂਟਰ ਤੇ ਮਾਈਕੋ ਕਰਿਆ ਹੋਇਆ ਤਰਵੰਜਾ ਦਸ। ਤੇ ਪਤੰਦਰਾਂ ਨੇ ਪੰਪ ਦੇਖੋ ਕਿਹੜਾ ਲਾਤਾ, ਛੋਟੇ ਟਰੈਕਟਰ ਦਾ ਪੰਪ ਲਾਤਾ। ਤੇ ਉਹਦੇ ਵਿੱਚ ਗਵਰਨਰ ਦੇਖੋ, ਤੇ ਆਹ ਸਮਾਨ ਬਹੁਤ ਗਲਤ ਪਾ ਰੱਖਿਆ, ਟਰੈਕਟਰ ਸਹੀ ਨਹੀਂ ਚੱਲਦਾ ਇਹ। ਤੇ ਅੱਜ ਇਹਦੀ ਸਾਰੇ ਦੁੱਖ ਦਰਦ ਇਹਦੇ ਦੂਰ ਕਰਕੇ ਫਾਈਨਲਾਈਜ਼ ਕਰਾਂਗੇ ਜੀ। ਠੀਕ ਹੈ ਜੀ। ਹੂੰ ਇਹਦੀ ਸਾਂਭ ਇੰਨੀ ਕੁ ਹੈ, ਸਹੀ ਗੱਲ ਹੈ। ਦੋ ਹਜ਼ਾਰ ਅਠਾਰਾਂ 'ਚ ਪੰਪ ਹੋਇਆ ਹੋਇਆ ਜੀ ਇਹ, ਤੇ ਦੋ ਹਜ਼ਾਰ ਅਠਾਰਾਂ ਦੇ ਬਾਅਦ ਤੁਸੀਂ ਲਾ ਲਓ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਕੋਲ ਆਇਆ ਇਹ, ਮਤਲਬ ਸੱਤ ਅੱਠ ਸਾਲ ਹੋ ਗਏ ਪੰਪ ਕਰੇ ਨੂੰ, ਅੱਠ ਸਾਲ ਦੀ ਸਰਵਿਸ ਪੂਰੀ ਕਰਕੇ ਆਇਆ। ਤੇ ਹੁਣ ਇਹ ਪੰਜ ਛੇ ਮਹੀਨੇ ਤੋਂ ਦਬਣ ਲੱਗ ਗਿਆ ਸੀ। ਬੰਦੇ ਦੀ ਸਾਂਭ ਬਹੁਤ ਆ ਯਾਰ, ਆਇਲਿੰਗ ਦੇਖੋ ਤੁਸੀਂ, ਆਏ ਹਾਏ ਕਿਆ ਬਾ ਕਮਾਲ ਹੈ ਯਾਰ।
ਵੈਰੀ ਗੁੱਡ ਹੈ ਯਾਰ, ਵੈਰੀ ਨਾਈਸ। ਅੰਦਰ ਡਾਊਨ ਹੋ ਗਿਆ ਇਹਦਾ, ਹਾਂ ਪੰਪ ਡਾਊਨ ਹੋ ਗਿਆ ਜੀ ਇਹ। ਤੇ ਹੁਣ ਅਸੀਂ ਇਹਨੂੰ ਕਰਾਂਗੇ ਓਵਰਹਾਲ। ਹਲਾ ਇਹਦੀ ਸਟਾਰਟਿੰਗ ਪੋਜੀਸ਼ਨ ਆਪਾਂ ਐਨ ਓਕੇ ਤਿਆਰ ਹੋ ਗਿਆ ਜੀ ਇਹ। ਯਾਰ ਜੀ ਆਹ ਦੇਖੋ, ਸਪੋਇਲ ਸਪੋਇਲ ਨਹੀਂ ਅਸੀਂ ਕਰਦੇ ਹੈਗੇ। ਬਹੁਤ ਪੰਪ ਹੋਣ ਲੱਗਿਆ ਫਿੱਟ ਤੇ ਇਹ ਟੈਪਟਾਂ ਵਗੈਰਾ ਵੀ ਆਪਾਂ ਨੇ ਕਰਨੀਆਂ ਨੇ। ਤੁਸੀਂ ਦੇਖੋ ਭਾਜੀ ਉਹਨਾਂ ਦਾ ਟਰਸਟ ਦੇਖੋ ਤੁਸੀਂ ਕਿੰਨਾ ਵਧੀਆ। ਤੇ ਭਰਾਵਾਂ ਨੇ ਟਰੈਕਟਰ ਲੁਧਿਆਣੇ ਦੀ ਚੱਕ ਲਿਆ ਯਾਰ, ਕਮਾਲ ਹੋ ਗਈ ਇੰਨੀ ਠੰਡ 'ਚ। ਤਿੰਨ ਚਾਰ ਘੰਟੇ ਤਾਂ ਲੱਗ ਗਏ ਪੰਪ ਕਰਨ ਨੂੰ ਤਿਆਰ। ਬਸ ਹੁਣ ਸਟਾਰਟ ਕਰਦੇ ਹਾਂ ਜੀ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਆਵਾਜ਼ ਬਣੀ ਹੈ ਟਰੈਕਟਰ ਦੀ। ਪਹਿਲੀ ਸਟਾਰਟਿੰਗ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਪੰਪ ਆਪਾਂ ਨੇ ਕਰਤਾ ਫਿੱਟ ਤੇ ਬਾਈ ਤੋਂ ਕਹਿੰਦੇ ਬਾਈ ਜੀ ਸੈਲਫ ਮਾਰੋ, ਮਾਰੋ ਬਾਈ ਜੀ ਸੈਲਫ। ਆਵਾਜ਼ ਆਈ ਨਾ ਹੁਣ ਤਾਂ ਟਰੈਕਟਰ ਦੀ ਪੂਰਾ ਦਾਣੇ ਤੇ ਆਈ ਆ। ਕਹਿੰਦਾ ਪਾ ਰੇਸ, ਰੇਸ ਵਾਲੀ ਬਾਈ। Farmtrac ਦੀ ਇੱਕ ਖਾਸੀਅਤ ਹੈ ਜੀ, ਖਾਸੀਅਤ ਇਹ ਹੈ ਕਿ ਇਹਦਾ ਪੰਪ ਟਰੈਕਟਰ ਦਾ ਜਲਦੀ ਜਲਦੀ ਡਾਊਨ ਨਹੀਂ ਹੁੰਦਾ, ਚਾਹੇ ਤੁਸੀਂ ਫੋਰਡ ਲਾ ਲਓ ਚਾਹੇ ਫਾਰਮ ਲਾ ਲਓ। ਜੇ ਆਪਾਂ ਇਹਦੀ ਸਾਂਭ ਰੱਖੀਏ ਨਾ ਤਾਂ ਬਹੁਤ ਟਾਈਮ ਇਹ ਪੰਪ ਇਹਦਾ ਜਾਂ ਇੰਜਣ ਬਹੁਤ ਜ਼ਿਆਦਾ ਕੱਢ ਜਾਂਦਾ। ਬਹੁਤ ਵਧੀਆ ਇਹਦੀ ਕੁਆਲਿਟੀ ਹੈ। ਦੇਖੋ ਵੈਸੇ ਤਾਂ ਸਾਂਭ ਆਪਣੇ ਉੱਪਰ ਹੁੰਦੀ ਹੈ, ਬਟ ਅਸੀਂ ਜਿਹੜੇ ਕੇਸ ਦੇਖਦੇ ਹਾਂ ਵੀ ਸਾਡੇ ਕੋਲ ਮੋਸਟਲੀ ਜਦ ਪੰਪ ਆਉਂਦਾ ਫਾਰਮ ਟਰੈਕ ਦਾ, ਰਿਪੀਟ ਜੋਬ ਬਹੁਤ ਘੱਟ ਆ। ਮਤਲਬ ਇਹ ਇਹ ਦੇਖੋ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ, ਅਸੀਂ ਤਾਂ ਪੰਪ ਦੋ ਹਜ਼ਾਰ ਅਠਾਰਾਂ 'ਚ ਕਰਿਆ ਸੀਗਾ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਸੀਂ ਅੱਜ ਸੱਤ ਸਾਲ ਬਾਅਦ ਫੇਰ ਕਰਿਆ, ਠੀਕ ਹੈ ਜੀ। ਅੱਠ ਸੱਤ ਦਸ ਸਾਲ ਦਾ ਗੈਪ ਰਹਿੰਦਾ ਹੀ ਰਹਿੰਦਾ। ਔਰ ਜਦ ਇੰਜਣ ਦਾ ਮੋਬਲੈਲ ਨਾਲ ਹੋਵੇ ਨਾ, ਉਹਦੀ ਤਾਂ ਗੱਲਬਾਤ ਹੀ ਹੋਰ ਹੁੰਦੀ ਆ। ਸਾਡੀ ਤਾਰ ਸਾਊਂਡ ਚੈੱਕ।
ਲਓ ਜੀ, ਪਿੰਡ ਚੱਲਿਆ ਛਪਾਰ। ਇਹ ਏਅਰ ਫਿਲਟਰ ਸੁੱਕਾ ਲਵਾ ਲਿਓ ਇਹਦੇ, ਜੇ ਲਵਾ ਸਕਦੇ ਹੋ। ਚਲੋ ਕਿਤੇ ਬੰਦ ਕਰਕੇ ਸੈਲਫ ਮਾਰੀ ਨਹੀਂ ਰੇ। ਉਹ ਆ ਤਾਂ ਇਹਦਾ ਸਭ ਬੰਦ, ਓਕੇ ਦੀ ਰਿਪੋਰਟ ਹੋ ਗਿਆ ਜੀ। ਇਹ ਕਰਦੇ ਬੰਦ ਕਿਤੇ। ਹੂੰ
ਹਾਂ, ਐ ਮਾਰਨੀ ਹੁੰਦੀ ਹੈ।
ਹਾਂ, ਦੁਬਾਰਾ ਬਾਈ। ਅੱਜ ਨਾ ਪਿੰਦਾ ਬਾਈ ਤੁਹਾਨੂੰ ਇੱਕ ਚੀਜ਼ ਦੱਸੂਗਾ, ਇੰਜਣ ਸਹੀ ਦੀ ਨਿਸ਼ਾਨੀ ਕੀ ਆ।
ਆ ਦੇਖੋ, ਆ ਬੈਕ ਦੇਖੋ, ਪੱਖੇ ਦੀ ਬੈਕ ਆ ਦੇਖੋ।
ਆਹ ਦੇਖੋ, ਇੰਜਣ ਦੀ ਨਿਸ਼ਾਨੀ ਸਹੀ ਹੈ।
ਬੈਕ।
ਇਹ ਬਣੀ ਹੈ ਟਰੈਕਟਰ ਦੀ। ਬਾਈ ਤੁਸੀਂ ਬੈਠ ਕੇ ਰੇਸ ਦੋ। ਭਾਜੀ ਜਾਣ ਲੱਗੇ ਨੇ, ਪਿੰਡ ਲੁਧਿਆਣੇ ਤੋਂ ਆਏ ਸੀਗੇ। ਇਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਟਰੈਕਟਰ ਹੋ ਗਿਆ ਸੀ ਬਿਲਕੁਲ ਓਕੇ ਤੇ ਭਾਜੀ ਹੁਣੀ ਚਲੇ ਗਏ, ਧੁੰਦ ਦਾ ਟਾਈਮ ਸੀਗਾ। ਤੇ ਮੈਂ ਤੁਹਾਡੇ ਸਾਰੇ ਕਿਸਾਨ ਭਰਾਵਾਂ ਦਾ ਇੱਕ ਧੰਨਵਾਦ ਕਰਨਾ ਚਾਹੁੰਦਾ ਕਿ ਸਾਡੇ ਵੀਡੀਓਜ਼ ਨੂੰ ਪਿਛਲੇ ਦਸ ਤੋਂ ਬਾਰਾਂ ਸਾਲਾਂ ਤੋਂ ਬਹੁਤ ਕਿਸਾਨ ਭਰਾ ਬਹੁਤ ਪਿਆਰ ਕਰਦੇ ਨੇ, ਚਾਹੇ ਕਿਸੇ ਵੀ ਪਲੇਟਫਾਰਮ 'ਤੇ ਪਾਉਂਦੇ ਹਾਂ ਅਸੀਂ। ਫੋਰ ਐਗਜ਼ਾਮਪਲ ਕਦੀ ਅਸੀਂ ਆਪਣੇ ਪੇਜ 'ਤੇ ਪਾ ਦਿੰਦੇ ਹਾਂ, ਕਦੀ ਕੋਈ ਹੋਰ ਪੰਜਾਬ ਦੇ ਬਹੁਤ ਅੱਛੇ ਯੂਟਿਊਬਰ ਹੋਣ ਵਧੀਆ ਪਾ ਦਿੰਦੇ ਨੇ ਤਾਂ ਲੋਕ ਬਹੁਤ ਪਿਆਰ ਦਿੰਦੇ ਨੇ। ਬਹੁਤ ਧੰਨਵਾਦ ਆ।
ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਵੀ ਸਾਡੇ ਕਿਸਾਨ ਭਰਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਾਡੇ ਨਾਲ ਜੁੜ ਕੇ ਚਲੋ ਜਿਹੜਾ ਕੰਮ ਕਰਕੇ ਦੇਣਾ ਉਹਦੇ 'ਚ ਤਾਂ ਫਾਇਦਾ ਹੋਣਾ ਹੀ ਹੋਣਾ, ਅਤੇ ਜਿੰਨਾ ਕੁ ਫਾਇਦਾ ਅਸੀਂ ਆਪਣੇ ਲੈਵਲ 'ਤੇ ਕਰ ਸਕੀਏ ਉਹ ਕਰਕੇ ਦਿੰਦੇ ਹਾਂ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ Farmtrac ਸੱਠ ਦੀ ਆਵਾਜ਼ ਕਿਵੇਂ ਦੀ ਬਣੀ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ, ਅਤੇ ਜੇ ਕੋਈ ਕਮੀ ਲੱਗਦੀ ਹੋਵੇ ਸਾਡੇ ਕੰਮ ਦੇ ਵਿੱਚ ਤਾਂ ਮੈਸੇਜ ਵੀ ਕਰਿਆ ਕਰੋ। ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਜਿੰਨੀ ਵੀ ਜਲਦੀ ਹੋ ਸਕੇ ਉਹ ਕਮੀ ਦੂਰ ਕਰ ਸਕਦੇ ਹਾਂ। ਕਈ ਵਾਰੀ ਟਾਈਮ ਇੱਧਰ ਉੱਧਰ ਲੱਗ ਜਾਂਦਾ, ਕਈ ਵਾਰੀ ਬਿਜ਼ੀ ਸ਼ਡਿਊਲ ਹੁੰਦਾ ਸਾਡਾ, ਪਰ ਫਿਰ ਵੀ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਜੀ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।